ਓਏ ਗੱਲ ਤਾਂ ਸੁਣ ਲੈ ਸੋਹਣਿਆ, ਇੱਥੋਂ 40 ਕਿਲੋਮੀਟਰ ਦੂਰ ਸੁੱਕੇ ਰੁੱਖਾਂ ਤੇ ਬੈਠੀਆਂ ਗਿੱਧਾਂ ਨੂੰ ਦੇਖ ਸਕੇ ਕਦੀ, ਜਿੱਥੇ ਕਿਤੇ ਤੇਰੀ ਮਾਂ ਦਾ ਹੱਸਦਾ ਵੱਸਦਾ ਘਰ ਹੁੰਦਾ ਸੀ, ਅੱਜ ਇੱਥੇ ਸੜੀ ਹੋਈ ਜ਼ਮੀਨ ਦਾ ਇੱਕ ਕਾਲਾ ਕਾਲਾ ਜਿਹਾ ਟੋਟਾ ਏ ਜੱਗਿਆ, ਜਿਹਦੀ ਮਿੱਟੀ ਨੂੰ ਵੇਖ ਕੇ ਸਾਹਿਬਾਂ ਆਪਣੇ ਪੰਨੂ ਤੇ ਹੀਰਾਂ ਆਪਣੇ ਰਾਂਝੇ ਛੱਡ ਕੇ ਮਰ ਗਈਆਂ, ਮਰ ਗਈਆਂ, ਦਫਨ ਹੋ ਗਈਆਂ, ਫਨਾ ਹੋ ਗਈਆਂ ਪਹਿਲਾਂ। ਅੱਜ ਦਾ ਮਿਰਜ਼ਾ ਇਹ ਤਾਂ ਪੁੱਛੇ ਕਿ ਜੰਗ ਸਿੰਘ ਦੇ ਸਾਹਮਣੇ ਖੜਨ ਲਈ ਕਿਹੜਾ ਕਿਹੜਾ ਰਿਸ਼ਤਾ ਲੈ ਕੇ ਆਈ ਏਂ? ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਪਿਆਰ ਤੇ ਇਸ਼ਕ ਦੀ ਕੋਈ ਉਮਰ ਹੈ? ਔਰ ਸੁਣਦੇ ਹੈ? ਉਮਰ ਹੈ? ਨਹੀਂ ਹੈਗੀ। ਇਸ ਕਰਕੇ ਫਿਲਮ ਬਣ ਰਹੀ ਹੈ ਇੱਕ, ਜਿਹਦੇ ਵਿੱਚ Yograj Singh, Kimi Verma as a main lead ਆ ਰਹੇ ਆ, ਤੇ ਮੈਂ ਤੁਹਾਨੂੰ ਰੋਮਾਂਸ ਐਸਾ ਕਰਕੇ ਦਿਖਾਊਂ ਕਿ ਤੁਸੀਂ ਸਾਰੀ ਜ਼ਿੰਦਗੀ ਇਸ਼ਕ ਕਰਦੇ ਰਹੋਗੇ। ਬਸ ਮੈਂ ਆਹੀ ਗੱਲ ਕਹਿਣੀ ਸੀ। ਆ ਮੇਰੇ ਸਪੋਰਟ ਨੇ ਦੋ, ਬਾਕੀ ਮੈਨੂੰ ਪਤਾ ਨਹੀਂ ਜਿਹੜੇ ਜਿਹੜੇ ਜੈਲਸੀ ਕਰਦੇ ਨੇ ਜਵਾਨ ਮੁੰਡੇ, ਭਾਈ ਤਕੜੇ ਹੋ ਜੇ ਫਿਰ ਨਾ ਜਾ ਕੇ। ਬਾਪੂ ਨੇ ਨੰਬਰ ਲੈ ਜਾਣੇ ਆ। ਬਸ ਇਹੀ ਕਹਿਣਾ ਸੀ, Boo Main Dargi। ਲਓ ਜੀ।
ਸਭ ਧੋਖੇ ਨੇ ਤਕਦੀਰਾਂ ਦੇ, ਤੂੰ ਜਦ ਪੁੱਛਦਾ ਪਿਆਰਾਂ ਲਈ, ਵੇ ਦਿਲ ਹਾਮੀ ਭਰਦਾ ਏ। ਮੈਂ ਤੈਨੂੰ ਪਿਆਰ ਤਾਂ ਕਰਦੀ ਆਂ, ਵੇ ਦਿਲ ਟੁੱਟਣੋਂ ਡਰਦਾ ਏ।
ਮੈਂ ਹਮੇਸ਼ਾ ਇੱਕ ਗੱਲ ਕਰਨੀ ਚਾਹੀ ਹੈ ਜਵਾਨੀ ਦੇ ਨਾਲ। ਇਹ ਗੱਲ ਮੇਰੇ ਘਰ 'ਚ ਵੀ ਪ੍ਰਚਲਿਤ ਹੈ। ਜਿਹੜਾ ਬੱਚੇ ਵੱਡੇ ਹੋ ਜਾਣ ਨਾ, ਤੇ ਜਿਹੜਾ ਚਿੱਟਾ ਦਾੜ੍ਹਾ ਉਹ ਕਾਲਾ ਹੋਣਾ ਸ਼ੁਰੂ ਹੋ ਜਾਂਦਾ ਬੰਦੇ ਦਾ। ਉਹ ਇਸ ਕਰਕੇ ਹੈ ਕਿ ਜਦ ਤੁਸੀਂ ਛੋਟੇ ਛੋਟੇ ਸੀ ਸਾਰੇ, ਇੱਥੇ ਵੀ ਜਿੰਨੇ ਖੜੇ ਹੈ ਛੋਟੇ ਛੋਟੇ ਸੀਗੇ, ਇਹ ਪੰਜ ਦਹਾਕੇ ਹੋ ਗਏ ਮੈਨੂੰ, ਪਰ ਮੈਂ ਅੱਜ ਵੀ ਮੈਂ ਤੁਹਾਡੇ ਵਰਗਾ ਹੀ ਹਾਂ, ਮੈਂ ਤੁਹਾਡੇ ਲੈਵਲ ਤੇ ਜਾ ਕੇ ਗੱਲ ਕਰਦਾ। ਪਰ ਇੱਕ ਗੱਲ ਮੈਂ ਜ਼ਿੰਦਗੀ 'ਚ ਜ਼ਰੂਰ ਕਹੂੰਗਾ, ਜਿਹੜੀ ਮੈਂ ਹਮੇਸ਼ਾ ਪ੍ਰਚਲਿਤ ਕਰੀ ਹੈ, ਹਮੇਸ਼ਾ ਗੱਲ ਕਹੀ ਹੈ ਕਿ ਵਡਭਾਗੀ ਹਾਂ ਮੈਂ ਕਿ ਮੈਂ ਪੰਜਾਬੀ ਫਿਲਮ ਇੰਡਸਟਰੀ ਦਾ ਇੱਕ ਛੋਟਾ ਜਿਹਾ ਤਿਣਕਾ ਜਿਹਨੇ ਮਾੜੀ ਮੋਟੀ ਚਮਕ ਪਾਈ ਹੈ। ਪਰ ਜੇ ਮਾੜੀ ਗੱਲ ਸੁਣ ਲਓ, ਫਿਰ ਸਾਰਾ ਕੁਝ ਹੀ ਕਰ ਦੂੰਗਾ। ਸੁਣੋ ਮੈਂ ਕੀ ਕਹਿਣਾ। ਇੱਕ ਸਮਾਂ ਸੀ, ਓਏ ਗੱਲ ਤਾਂ ਸੁਣ ਲੈ ਸੋਹਣਿਆ, ਇੱਥੋਂ 40 ਕਿਲੋਮੀਟਰ ਦੂਰ ਸੁੱਕੇ ਰੁੱਖਾਂ ਤੇ ਬੈਠੀਆਂ ਗਿੱਧਾਂ ਨੂੰ ਦੇਖ ਸਕੇ ਕਦੀ, ਜਿੱਥੇ ਕਿਤੇ ਤੇਰੀ ਮਾਂ ਦਾ ਹੱਸਦਾ ਵੱਸਦਾ ਘਰ ਹੁੰਦਾ ਸੀ, ਅੱਜ ਇੱਥੇ ਸੜੀ ਹੋਈ ਜ਼ਮੀਨ ਦਾ ਇੱਕ ਕਾਲਾ ਕਾਲਾ ਜਿਹਾ ਟੋਟਾ ਜੱਗਿਆ, ਜਿਹਦੀ ਮਿੱਟੀ ਨੂੰ ਵੇਖ ਕੇ ਸਾਹਿਬਾਂ ਆਪਣੇ ਪੰਨੂ ਤੇ ਹੀਰਾਂ ਆਪਣੇ ਰਾਂਝੇ ਛੱਡ ਕੇ ਮਰ ਗਈਆਂ, ਮਰ ਗਈਆਂ, ਦਫਨ ਹੋ ਗਈਆਂ, ਫਨਾ ਹੋ ਗਈਆਂ ਪਹਿਲਾਂ। ਅੱਜ ਦਾ ਮਿਰਜ਼ਾ ਇਹ ਤਾਂ ਪੁੱਛੇ ਕਿ ਜੰਗ ਸਿੰਘ ਦੇ ਸਾਹਮਣੇ ਖੜਨ ਲਈ ਕਿਹੜਾ ਕਿਹੜਾ ਰਿਸ਼ਤਾ ਲੈ ਕੇ ਆਈ ਹੈ? ਲਓ, ਧੰਨਵਾਦ। ਪਰ ਇੱਕ ਜਿਸ ਸਮੇਂ ਦੇ ਡਾਇਲੌਗ ਨੇ, ਉਸ ਸਮੇਂ ਇੱਕ ਮੇਰੀ ਡ੍ਰੀਮ ਸੀ, ਇੱਕ ਸੁਪਨਾ ਮੈਂ ਲੈਂਦਾ ਸੀ। ਜਦ ਮੈਂ ਇੰਡਸਟਰੀ 'ਚ ਆਇਆ ਸੀ, ਤੁਹਾਡੇ ਵੱਡ ਵਡੇਰੇ ਮੇਰੇ ਸਾਥੀ, ਤੁਹਾਡੇ ਬਜ਼ੁਰਗ, ਤੁਹਾਡੇ ਦਾਦੇ ਚਾਚੇ ਸਾਰੇ, ਉਦੋਂ ਮੈਂ ਇੱਕ ਸੁਪਨਾ ਲਿਆ ਸੀ। ਸੁਣਾਉਣਾ, ਸੁਣਾਉਣਾ, ਮੈਂ ਮਾਈਕ ਨਹੀਂ ਛੱਡਦਾ ਜਦ ਤੱਕ ਕਹਿੰਦੇ ਨਹੀਂ। ਪਰ ਇੱਕ ਮੇਰੀ ਗੱਲ ਸੁਣੋ, ਮੈਂ ਕਹਿਣਾ ਕੀ ਚਾਹੁੰਦਾ। ਮੇਰਾ ਉਦੋਂ ਸੁਪਨਾ ਸੀ ਕਿ ਪੰਜਾਬ ਦੀ ਧਰਤੀ ਦਾ ਰਾਈਟਰ ਹੋਵੇ, ਪੰਜਾਬ ਦੀ ਧਰਤੀ ਦਾ ਪ੍ਰੋਡਿਊਸਰ ਹੋਵੇ, ਪੰਜਾਬ ਦੀ ਧਰਤੀ ਦੇ ਸਾਰੇ ਐਕਟਰ ਹੋਣ ਜਿਹੜੇ ਸਟੇਜਾਂ ਤੇ ਜਾਂ ਟੀਵੀਆਂ ਤੇ ਕੰਮ ਕਰਦੇ ਸੀ, ਕਿ ਸਾਨੂੰ ਬੰਬੇ ਜਾ ਕੇ ਮੱਥਾ ਨਾ ਟੇਕਣਾ ਪਵੇ। ਉਹ ਸੁਪਨਾ ਰੱਬ ਨੇ ਸਾਕਾਰ ਕੀਤਾ ਹੈ। ਮੈਂ ਸਾਰੇ ਪੰਜਾਬੀ ਆਰਟਿਸਟਾਂ ਦਾ, ਸਾਰੇ ਪੰਜਾਬੀ ਪਰਿਵਾਰ ਦਾ ਤਹਿ ਦਿਲੀ ਧੰਨਵਾਦੀ ਹਾਂ ਤੇ ਉਹਨਾਂ ਚਰਨਾਂ ਵਿੱਚ ਨਮਸਕਾਰ ਕਰਦਾ। ਹੁਣ ਦੱਸੋ ਕੀ ਸੁਣਨਾ? ਹਾਂ, ਜੇ ਪਿਆਰ ਜਾਇਜ਼ ਹੁੰਦਾ ਤਾਂ ਘਰ ਦੀ ਕੰਧ ਉੱਚੀ ਨਾ ਹੁੰਦੀ। ਜੇ ਪਿਆਰ ਜਾਇਜ਼ ਹੁੰਦਾ ਤਾਂ ਕਿਸੇ ਪਿਓ ਦੇ ਸਿਰ ਤੇ ਪੱਗ ਨਾ ਹੁੰਦੀ। ਜੇ ਗੈਰਾਂ ਨਾਲ ਖੁੱਲ੍ਹ ਮਿਲ ਕੇ ਨਾ ਪਿਆਰ ਏ ਤੇ ਮੈਂ ਇਸ ਪਿਆਰ ਦਾ ਵਜੂਦ ਇਸ ਧਰਤੀ ਤੋਂ ਮਿਟਾ ਦਿਆਂਗਾ ਅੱਜ ਤੋਂ ਬਾਅਦ। ਕੋਈ ਦੋ ਸਿਰਾਂ ਵਾਲਾ ਜੰਮੇਗੀ ਤੇ ਮੈਦਾਨ ਲੱਗੇਗਾ ਨਾ ਭਾਈ। ਇੱਕ ਸਿਰੀਏ ਤਾਂ ਉੱਚਾ ਸਾਹ ਲਵਾਂ ਡਿੱਗ ਪੈਂਦੇ ਨੇ, ਦੱਸ ਮੈਂ ਕੀ ਕਰਾਂ। ਲਓ ਜੀ, ਇੰਨੀ ਗੱਲ ਹੈ, ਇੰਨੀ ਬਾਤ ਹੈ। ਫਿਲਮ ਬਹੁਤ ਸੋਹਣੀ ਬਣੀ ਹੈ, Boo Main Dargi, ਦੇਖਿਓ, ਦੱਸਿਓ, ਕਿਉਂਕਿ ਪੰਜਾਬੀ ਹਰ ਫਿਲਮ ਇੰਡਸਟਰੀ ਦੀ ਕੋਈ ਵੀ ਫਿਲਮ ਤੁਸੀਂ ਜਾ ਕੇ ਦੇਖਿਆ ਕਰੋ, ਦੱਸਿਆ ਕਰੋ ਕੈਸੀ ਬਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਰਨੀ ਚਾਹੁੰਦੀ ਆ ਕਿਉਂਕਿ ਇੰਨਾ ਵਧੀਆ ਇਵੈਂਟ, ਮਤਲਬ ਟ੍ਰੇਲਰ ਲਾਂਚ ਦਾ ਮੈਂ ਕਦੇ ਨਹੀਂ ਦੇਖਿਆ। ਆ ਤੁਹਾਡੇ ਸਾਰਿਆਂ ਲਈ ਕਲੈਪਿੰਗ। ਸੈਕਿੰਡ thanks ਕਰੂੰਗੀ ਟੋਨੀ ਜੀ ਦਾ, ਜਿਹੜੇ ਡਾਇਰੈਕਟਰ ਨੇ, ਰਾਜੂ ਵਰਮਾ ਜੀ ਦਾ, ਜਿਨ੍ਹਾਂ ਨੇ ਮੈਨੂੰ ਇਸ ਕਰੈਕਟਰ ਲਈ ਚੁਣਿਆ, ਸੋਨੀ ਜੀ ਸਾਡੇ ਪ੍ਰੋਡਿਊਸਰ ਤੇ ਸਾਡੀ ਸਾਰੀ ਸਟਾਰ ਕਾਸਟ, ਰੋਸ਼ਨ ਜੀ, Jograj ਸਰ, ਸਾਜਨ ਸਰ, ਰਾਖੀ ਜੀ, ਸਾਰੇ ਜਿੰਨੇ ਵੀ ਸਾਡੀ ਸਟਾਰ ਕਾਸਟ ਜਿਹੜੀ ਇੱਥੇ ਪਹੁੰਚੀ ਹੋਈ ਹੈ ਤੇ ਜਿਹੜੀ ਨਹੀਂ ਪਹੁੰਚੀ ਹੋਈ, ਉਹਨਾਂ ਸਾਰਿਆਂ ਵੱਲੋਂ ਵੀ ਮੈਂ ਹਾਜ਼ਰੀ ਲਵਾਉਣੀ ਚਾਹੂੰਗੀ। ਤੇ ਟ੍ਰੇਲਰ ਤੁਸੀਂ ਦੇਖ ਲਿਆ, ਹੋਪ ਤੁਸੀਂ ਸਾਰੇ ਜਣਿਆਂ ਨੇ ਲਾਈਕ ਕੀਤਾ ਹੋਣਾ। ਤੇ ਇੰਡਸਟਰੀ ਦਾ ਕਿਹੜਾ ਬੰਦਾ ਜਿਹੜਾ ਇਸ ਫਿਲਮ ਦੇ ਵਿੱਚ ਤੁਹਾਨੂੰ ਨਹੀਂ ਵੇਖਣ ਨੂੰ ਮਿਲੂਗਾ? ਸੋ ਤੁਹਾਨੂੰ ਜਿਹੜਾ ਜਿਹੜਾ ਬੰਦਾ ਵੀ ਵਧੀਆ ਲੱਗਦਾ, ਉਹਦੇ ਕਰਕੇ ਤੁਸੀਂ ਸਾਰਿਆਂ ਨੇ ਫਿਲਮ ਦੇਖਣ ਜ਼ਰੂਰ ਜਾਣਾ ਹੈ। 1 ਮਾਰਚ ਨੂੰ ਫਿਲਮ ਆਉਣੀ ਹੈ। ਇੱਕ ਵਾਰੀ ਸਾਰੇ ਜਣੇ ਮੈਨੂੰ ਹੂਟਿੰਗ ਕਰਕੇ ਦੱਸ ਦਿਓ ਵੀ ਜਾਓਗੇ ਨਾ? Thank you so much ਜੀ, ਜਿਉਂਦੇ ਵਸਦੇ ਰਹੋ। Thank you.
Thank you so much. ਹਾਂਜੀ, ਪਲੀਜ਼।
ਰਾਖੀ ਹੁੰਦਲ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Thank you so much. ਪਤਾ ਹੁੰਦਾ ਤੈਨੂੰ ਦਿਲ ਨਾ ਦਿੰਦੇ। ਆਏ ਹਾਏ, ਹੁਣ ਲੱਗੀ ਦਿਲ ਤੇ। ਪਤਾ ਹੁੰਦਾ ਤੈਨੂੰ ਦਿਲ ਨਾ ਦਿੰਦੇ, ਜੇ ਦਿਲ ਦਿੰਦੇ ਤੇ ਫਿਰ ਢਿੱਲ ਨਾ ਦਿੰਦੇ। ਪਤਾ ਹੁੰਦਾ ਤੈਨੂੰ ਦਿਲ ਨਾ ਦਿੰਦੇ, ਦਿਲ ਦਿੰਦੇ ਪਰ ਢਿੱਲ ਨਾ ਦਿੰਦੇ। ਕਸਮ ਖੁਦਾ ਦੀ, ਤੇਰੀ ਥਾਂ ਕੋਈ ਹੋਰ ਜੇ ਹੁੰਦਾ, ਤੇਰੀ ਥਾਂ ਕੋਈ ਹੋਰ ਜੇ ਹੁੰਦਾ, ਕਸਮ ਖੁਦਾ ਦੀ ਛਿੱਲ ਨਾ ਦਿੰਦੇ।
ਓ ਕੀ ਬਾਤ ਹੈ!
ਬਹੁਤ ਬਹੁਤ ਸ਼ੁਕਰੀਆ। Boo Main Dargi ਜ਼ਰੂਰ ਵੇਖਣ ਜਾਣੀ ਆ। ਇਸੇ ਤਰ੍ਹਾਂ ਹੀ ਬੜੇ ਬੜੇ ਵੱਡੇ ਵੱਡੇ ਬੰਦੇ ਛਿੱਲਦੇ ਹੋਏ ਵੇਖਣੇ।
ਫਿਲਮ ਹੋਰ ਸਸਤੀ ਬਣ ਜਾਣੀ ਸੀ ਜੇ ਤੁਸੀਂ ਐਕਟਿੰਗ ਦਾ ਬਿੱਲ ਨਾ ਦਿੰਦੇ।
ਆਏ ਹਾਏ, ਸਹੀ ਗੱਲ ਆ। ਸਾਰਿਆਂ ਨੇ ਰਲ ਮਿਲ ਕੇ ਫਿਲਮ ਪੂਰੀ ਕੀਤੀ ਆ। ਸੋ ਬਹੁਤ ਹੀ ਪ੍ਰਾਊਡ ਵਾਲੀ ਗੱਲ ਕੀ ਸਾਡੇ ਯੋਗਰਾਜ ਸਰ ਸਾਡੇ ਸਾਹਮਣੇ ਬੈਠੇ ਆ। ਸਰ, ਇਹ ਪ੍ਰਾਊਡ ਮੂਮੈਂਟ ਆ ਸਾਡੇ ਲਈ। ਸੋ ਸਾਡੀ ਫਿਲਮ ਦੀ ਜਿੰਦ ਜਾਨ ਯੋਗਰਾਜ ਸਰ ਲਈ ਜ਼ੋਰਦਾਰ ਤਾੜੀਆਂ ਪਲੀਜ਼ ਇੱਕ ਵਾਰੀ। ਇੰਨੇ ਜ਼ਿੰਦਾ ਦਿਲ ਇਨਸਾਨ ਅਸੀਂ ਅੱਜ ਤੱਕ ਨਹੀਂ ਵੇਖਿਆ, ਜ਼ਿੰਦਾ ਦਿਲ ਇਨਸਾਨ। So sir, God bless you. Raju Verma ji ਨੇ ਫਿਲਮ ਨੂੰ ਲਿਖਿਆ, ਅਨਮੋਲ ਹੈ ਸਾਡੇ ਨਾਲ, ਨਿਸ਼ਾ, Roshan Prince, Isha Rikhi, Manjeet Tony ਜੀ ਨੇ ਡਾਇਰੈਕਟ ਕੀਤੀ ਹੈ ਫਿਲਮ ਨੂੰ। ਬਹੁਤ ਵੱਡੀ ਸਟਾਰ ਕਾਸਟ ਹੈ। ਇੱਕ ਰਿਸ਼ੀ ਮੈਮ ਨੂੰ ਛੱਡ ਕੇ ਬਾਕੀ ਸਾਰੀ ਇੰਡਸਟਰੀ ਹੈ ਮੇਰੇ ਖਿਆਲ 'ਚ। ਸੋ ਤੁਸੀਂ ਸਾਰਿਆਂ ਨੇ ਜ਼ਰੂਰ ਵੇਖਣ ਜਾਣਾ ਹੈ ਤੇ ਅੱਜ ਟ੍ਰੇਲਰ ਨੂੰ ਤੁਸੀਂ ਦੇਖ ਲਿਆ। 1 ਮਾਰਚ ਨੂੰ ਫਿਲਮ ਬੂ ਮੈਂ। Thank you.
Thank you so much. ਹਾਂਜੀ ਗੁਰਮੀਤ ਭਾਜੀ, ਪਲੀਜ਼। ਆਪਾਂ ਤੁਹਾਡੇ ਤੋਂ ਵੀ ਸੁਣਨਾ ਕੁਛ, ਇਦਾਂ ਨਹੀਂ ਮਾਈਕ ਪਾਸ ਕਰਨ ਦੇਣਾ।
ਮੈਂ ਗੱਲ ਪੁੱਛਣੀ ਆਡੀਅੰਸ ਨੂੰ, ਮਾਈਕ ਫੜਾ ਦੇ।
ਆ ਤੁਹਾਡੀਆਂ ਚੀਕਾਂ ਜੀ ਨੇ ਧਰਮ ਨਾਲ ਮੈਨੂੰ ਕੀਲ ਕੇ ਰੱਖਤਾ। ਹਾਏ ਹਾਏ ਹਾਏ। 1 ਮਾਰਚ ਨੂੰ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਵੀ ਆਈਂ ਚੀਕਾਂ ਮਾਰਨੀਆਂ, ਭੁੱਲਣਾ ਨਹੀਂ ਫਿਲਮ Boo Main Dargi, ਤੇ ਘਰੇ ਆ ਕੇ ਵੀ ਤੁਸੀਂ ਡਰੀ ਜਾਣਾ। ਠੀਕ ਹੈ ਜੀ। ਸੋ ਸਾਡੇ ਡਾਇਰੈਕਟਰ ਸਾਹਿਬ, ਮੇਰਾ ਛੋਟਾ ਵੀਰ ਟੋਨੀ ਔਰ ਬਾਕੀ ਸਾਰੇ ਸਾਡੀ ਸਟਾਰ ਕਾਸਟ, ਅਜੇ ਅੱਧੀ ਤਾਂ ਸਟਾਰ ਕਾਸਟ ਪਹੁੰਚੀ ਨਹੀਂ ਕਿਉਂਕਿ ਕਈਆਂ ਦੀ ਸ਼ੂਟਿੰਗਸ ਹੁੰਦੀਆਂ। ਤੇ ਬਾਕੀ ਰਾਜੂ ਵਰਮਾ, ਇਹਨਾਂ ਦੀਆਂ ਤਾਂ ਬਹੁਤ ਸਾਰੀਆਂ ਹਿੱਟ ਮੂਵੀਜ਼ ਤੁਸੀਂ ਦੇਖ ਹੀ ਚੁੱਕੇ ਹੋ। ਸੋ ਇਹ ਕੋਈ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ ਰਾਜੂ ਵਰਮਾ। ਸੋ ਬਹੁਤ ਵਧੀਆ। ਔਰ ਮੇਰਾ ਜਿਹੜਾ ਇਹਦੇ ਵਿੱਚ ਕਰੈਕਟਰ ਹੈ, ਮੈਂ ਬਸ ਇੰਨਾ ਕੁ ਕਰੈਕਟਰ ਹੈ ਵੀ ਮੈਂ ਸਾਰੀ ਫਿਲਮ 'ਚ ਮੈਂ ਮਿਸਤਰੀ ਦਾ ਕਰੈਕਟਰ ਕਰ ਰਿਹਾ ਅਸਲ ਦੇ ਵਿੱਚ।
ਤੇ ਮੈਂ ਸਾਰਿਆਂ ਤੇ ਰੰਦਾ ਲਾਉਣਾ ਹੈ, ਤੇ ਰੰਦਾ ਮੈਂ ਕਿਵੇਂ ਕਿਵੇਂ, ਕਿੱਥੇ ਕਿੱਥੇ, ਕਿਹਦੇ ਕਿਹਦੇ ਲਾਉਂਗਾ, ਇਹ ਜਦੋਂ ਤੁਸੀਂ ਫਿਲਮ ਦੇਖਣ ਜਾਓਗੇ ਉਦੋਂ ਤੁਹਾਨੂੰ ਪਤਾ ਲੱਗਣਾ। ਤੇ ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਸਾਡਾ ਸੋਨੀ ਵੀਰ, ਸਾਡੇ ਪ੍ਰੋਡਿਊਸਰ ਸਾਰੇ ਜਿਹੜੇ, ਉਹਨਾਂ ਦਾ ਵੀ ਧੰਨਵਾਦ, ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਸੋ ਇਹ ਚੀਕਾਂ ਤੁਹਾਡੀਆਂ ਇੱਥੇ ਹੀ ਨਾ ਰਹਿ ਜਾਣੀਆਂ, ਸਿਨੇਮਾ ਘਰਾਂ 'ਚ ਵੀ ਚਾਹੀਦੀਆਂ 1 ਮਾਰਚ ਨੂੰ, ਠੀਕ ਹੈ ਜੀ। ਸੋ ਬਹੁਤ ਵਧੀਆ ਫਿਲਮ ਹੈ। ਟ੍ਰੇਲਰ ਤੁਸੀਂ ਦੇਖ ਹੀ ਲਿਆ ਹੈ ਕਿ ਕਿੱਡਾ ਕੁ ਵਧੀਆ ਜਿਹੜਾ ਟ੍ਰੇਲਰ ਹੈ, ਕਿੱਡਾ ਸੋਹਣਾ, ਔਰ ਫਿਲਮ ਇਸ ਤੋਂ ਕਿਤੇ ਅੱਗੇ ਹੋਣੀ ਹੈ ਔਰ ਨਵੀਂ ਤੁਹਾਨੂੰ ਗੱਲਬਾਤ, ਨਵਾਂ ਸਬਜੈਕਟ ਮਿਲੂਗਾ। ਆਓ ਜੀ, ਅਗਲੀ ਗੱਲ ਸਾਂਭੋ ਜੀ।
ਕੀ ਬਾਤ sir, thank you so much. ਹਾਂਜੀ ਸਰ, ਚਾय ਚੂਰੀ ਵਾਲੇ ਵੱਲੋਂ ਵੀ ਤੁਹਾਡੇ ਲਈ ਚੂਰੀ ਵੀ ਆ ਰਹੀ ਹੈ। ਐਂਡ ਉਸ ਤੋਂ ਪਹਿਲਾਂ ਸਰ, ਤੁਸੀਂ ਕੁਝ ਕਹਿਣਾ ਚਾਹੁੰਦੇ, ਕੁਝ ਪੁੱਛਣਾ ਚਾਹੁੰਦੇ ਹੋ? ਹਾਂਜੀ।
ਨਹੀਂ ਨਹੀਂ, ਮੈਂ ਇੱਕੋ ਸਵਾਲ ਪੁੱਛਣ ਆਇਆ। ਮੈਂ ਥੱਲੇ ਬੈਠਾ ਸੀ, ਮੇਰੇ ਗੋਡੇ ਦੁਖਦੇ ਸੀ। ਜਵਾਬ ਤੁਸੀਂ ਦੇਣਾ ਹੈ। ਇੱਕ ਮਿੰਟ ਆ ਜਰਾ ਅੱਗੇ, ਬਾਕੀ ਚਲੋ। ਲੈ ਸੁਣੋ ਹੁਣ ਗੱਲ। ਮੈਂ ਬੜੇ ਪ੍ਰੋਡਿਊਸਰ ਨੂੰ ਕਹਿ ਕੇ ਥੱਕ ਗਿਆ, ਡਾਇਰੈਕਟਰਾਂ ਨੂੰ ਕਹਿ ਕੇ ਥੱਕ ਗਿਆ। ਰੋਸ਼ਨ ਪਤਾ ਨਹੀਂ ਮੇਰੇ ਨਾਲ ਜੈਲਸੀ ਕਰਦਾ ਕਿ ਨਹੀਂ ਕਰਦਾ, ਮੈਨੂੰ ਪਤਾ। ਤੁਸੀਂ ਦੱਸਿਓ, ਰੋਮਾਂਟਿਕ ਫਿਲਮ ਕਰ ਰਿਹਾ, ਦਾੜੀ ਸ਼ਾੜੀ ਛੋਟੀ ਛੋਟੀ ਕਰਕੇ, ਮੁੱਛਾਂ ਲੰਬੀਆਂ, ਫਿੱਟ ਹੋ ਕੇ, ਹੀਰੋਇਨ ਮੇਰੀ ਕਿੰਮੀ ਵਰਮਾ ਤੇ ਦੋ ਆ ਖੜੀਆਂ। ਤੁਸੀਂ ਮੈਨੂੰ ਦੱਸੋ, ਤੁਸੀਂ ਦੱਸੋ। ਔਰ ਮੈਂ ਕਿਹਾ ਪ੍ਰੋਡਿਊਸਰ ਡਾਇਰੈਕਟਰਾਂ ਨੂੰ, ਇੱਕ ਵਾਰੀ ਰੋਮਾਂਟਿਕ ਫਿਲਮ ਦੇ ਕੇ ਮੈਂ ਵਿੱਚੋਂ ਦੀ ਨਿਕਲ ਜੂੰਗਾ, ਪਰ ਮੇਰੀ ਗੱਲ ਕੋਈ ਨਹੀਂ ਮੰਨਦਾ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਪਿਆਰ ਤੇ ਇਸ਼ਕ ਦੀ ਕੋਈ ਉਮਰ ਹੈ? ਔਰ ਸੁਣਦੇ ਹੈ, ਉਮਰ ਹੈ? ਨਹੀਂ ਹੈਗੀ। ਇਸ ਕਰਕੇ ਫਿਲਮ ਬਣ ਰਹੀ ਹੈ ਇੱਕ, ਜਿਹਦੇ ਵਿੱਚ Yograj Singh, Kimmy Verma as a main lead ਆ ਰਹੇ ਆ, ਤੇ ਮੈਂ ਤੁਹਾਨੂੰ ਰੋਮਾਂਸ ਐਸਾ ਕਰਕੇ ਦਿਖਾਊਂ ਕਿ ਤੁਸੀਂ ਸਾਰੀ ਜ਼ਿੰਦਗੀ ਇਸ਼ਕ ਕਰਦੇ ਰਹੋਗੇ। ਬਸ ਮੈਂ ਆਹੀ ਗੱਲ ਕਹਿਣੀ ਸੀ। ਆ ਮੇਰੇ ਸਪੋਰਟ ਨੇ ਦੋ, ਬਾਕੀ ਮੈਨੂੰ ਪਤਾ ਨਹੀਂ ਜਿਹੜੇ ਜਿਹੜੇ ਜੈਲਸੀ ਕਰਦੇ ਨੇ। ਜਵਾਨ ਮੁੰਡੇ ਭਾਈ ਤਕੜੇ ਹੋ ਜੇ ਫਿਰ ਨਾ ਜਾ ਕੇ। ਬਾਪੂ ਨੇ ਨੰਬਰ ਲੈ ਜਾਣੇ ਆ। ਬਸ ਇਹੀ ਕਹਿਣਾ ਸੀ, Boo Main Dargi। ਲਓ ਜੀ ਭਾਈ।
Thank you so much sir.
ਮੈਂ ਕਚਹਿਰੀ 'ਚ ਪੇਸ਼ੀ ਰੱਖਤੀ ਹੈ।
ਬਿਲਕੁਲ।
ਜਿਹੜਾ ਡਾਇਰੈਕਟਰ ਮੈਨੂੰ ਨਾ ਲਵੇ, ਪ੍ਰੋਡਿਊਸਰ ਨਾ ਲਵੇ, ਤੁਸੀਂ ਉਹਦੇ ਨਾਲ ਬਾਈਕਾਟ ਕਰ ਦੇਣੀ ਹੈ। ਯੋਗਰਾਜ ਸਿੰਘ ਹੀਰੋ ਆ ਰਿਹਾ। ਰੋਸ਼ਨ ਨੂੰ ਪੁੱਛ ਲਓ ਭਾਈ, ਤੈਨੂੰ ਕੋਈ ਤਕਲੀਫ ਤਾਂ ਨਹੀਂ? ਬਾਕੀਆਂ ਨੂੰ ਮੈਂ ਸਾਂਭ ਲੂੰ। ਲੈ ਭਾਈ।
ਸਰ, ਹੁਣ ਤੁਸੀਂ ਇੱਥੇ ਆਏ ਹੋ, ਮੈਂ ਥੋੜੀ
ਮੈਂ ਦਾੜੀ ਚਿੱਟੀ ਕਰਾ ਲੂੰਗਾ ਜੀ ਮੈਂ।
ਬਾਪੂ ਦਾ ਚੁੱਪ ਕਰ ਜਾ। ਇਹ ਬਾਪੂ ਦਾ ਰੋਲ ਕਰੂ ਬਾਪੂ।
ਮੈਂ ਦਾੜੀ ਚਿੱਟੀ ਕਰਾ ਲੂੰਗਾ। ਆਹ ਸਾਡੀ ਫਿਲਮ ਦੇ ਰਾਈਟਰ ਰਾਜੂ ਵਰਮਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਕਾਇਮ ਹੋ ਸਾਰੇ?
ਸੋ
ਇਹਨੂੰ ਇਹ ਕਿਹਾ, ਮੈਨੂੰ ਕਿਹਾ ਲਿਖ ਆਇਆ, ਮੈਨੂੰ ਕਹਿੰਦਾ ਮੈਂ ਲਿਖਿਆ ਸਬਜੈਕਟ, ਜੇ ਝੂਠ ਬੋਲਦਾ ਹੁਣੇ ਢਾਹ ਲਿਓ। ਉਹਨੂੰ ਕਿਹਾ ਯੋਗਰਾਜ ਸਿੰਘ ਰੋਮਾਂਟਿਕ ਹੀਰੋ ਬਣਾਓ। ਚੱਲ ਬਈ।
ਲਿਖਤਾ ਜੀ ਲਿਖਤਾ, ਕਿਉਂਕਿ ਬਾਪੂ ਜੀ ਦਾ ਹੁਕਮ ਸਿਰ ਮੱਥੇ। ਤੋਂ ਸਾਰਿਆਂ ਨੂੰ ਬਹੁਤ ਪਿਆਰ। ਤੇ ਸਭ ਤੋਂ ਵੱਡੀ ਗੱਲ ਕੀ ਹੈ, ਜਦੋਂ ਵੀ ਇੱਥੇ ਆਉਂਦੇ ਇੰਨਾ ਪਿਆਰ ਮਿਲਦਾ ਹੈ, ਖੁਸ਼ੀ ਬਹੁਤ ਹੁੰਦੀ ਹੈ। ਸੋ ਜਿੰਨੀਆਂ ਫਿਲਮਾਂ ਪਹਿਲਾਂ ਸੀ, ਚਾਹੇ ਨੀ ਮੈਂ ਸੱਸ ਕੁੱਟਣੀ, ਚਾਹੇ ਮੁਕਲਾਵਾ, ਸਭ ਨੂੰ ਪਿਆਰ ਦਿੱਤਾ ਹੈ। ਫਿਲਮ ਨੂੰ ਵੀ ਤੁਸੀਂ ਉਦਾਂ ਹੀ ਪਿਆਰ ਦਿਓਗੇ। Boo Main Dargi 1 ਤਰੀਕ ਨੂੰ, ਸੋ ਸਾਰਿਆਂ ਨੇ ਜ਼ਰੂਰ ਪਹੁੰਚਣਾ। ਸੋ ਕਰਮੇ ਬਾਈ ਦਾ, ਸਾਡੇ ਪ੍ਰੋਡਿਊਸਰ ਸਾਹਿਬ ਸੋਨੀ ਨੱਡਾ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇੱਕ ਹੌਸਲਾ ਦਿਖਾਇਆ, ਸਾਡੀ ਇਹ ਫਿਲਮ ਬਣਾਈ। Thank you so much.
Thank you so much. ਹਾਂਜੀ, ਸਾਡਾ ਹੁਣ ਡਾਇਰੈਕਟਰ ਸਾਹਿਬ।
ਜੇ ਮੇਰੀ ਗੱਲ ਨਾ ਕੀਤੀ। ਅੱਛਾ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਲੱਗਿਆ ਟ੍ਰੇਲਰ, ਪਹਿਲਾਂ ਤਾਂ ਇਦਾਂ ਦੱਸੋ।
ਕੀ ਬਾਤ ਹੈ ਜੀ।
ਅਸੀਂ ਕਾਫੀ ਟਾਈਮ ਲਗਾ ਕੇ ਸਾਰੀ ਟੀਮ ਨੇ ਬਹੁਤ ਮਿਹਨਤ ਕਰਕੇ ਬਣਾਇਆ ਤੇ ਬਸ ਤੁਸੀਂ 1 ਮਾਰਚ ਨੂੰ ਥੀਏਟਰ ਦੇ ਵਿੱਚ ਜਾ ਕੇ ਵੀ ਇਹਨੂੰ ਇੰਨਾ ਹੀ ਪਿਆਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। Boo Main Dargi.
ਇਹਨੂੰ ਮੇਰੀ ਸਿਫਾਰਿਸ਼ ਕਰੋ ਸੋਹਣਿਓ, ਡਾਇਰੈਕਟਰ ਹੀ।
ਕੀ ਬਾਤ ਹੈ।
ਯੋਗਰਾਜ ਸਰ ਦੇ ਲਈ ਰਾਜੂ ਬਾਜੀ ਲਿਖ ਰਹੇ ਆ ਸਕ੍ਰਿਪਟ ਤੇ ਬੜੀ ਜਲਦੀ ਤੁਹਾਨੂੰ ਇੱਕ ਰੋਮਾਂਟਿਕ ਫਿਲਮ ਜਿਹਦੇ ਵਿੱਚ ਅੱਜ ਕਮਿਟਮੈਂਟ ਹੋ ਗਈ ਵੀ ਰੋਸ਼ਨ ਭਾਜੀ ਬਾਪੂ ਦਾ ਕਰੈਕਟਰ ਕਰਨਗੇ ਦਾੜੀ ਚਿੱਟੀ ਕਰਕੇ।
Carry on Bapu.
Carry on ਬਾਪੂ।
ਕੀ ਬਾਤ ਹੈ।
ਅਨਮੋਲ।
ਅਨਮੋਲ ਵਰਮਾ।
ਬਹੁਤ ਸਾਰੀਆਂ ਫਿਲਮਾਂ 'ਚ ਇਸ ਬੱਚੇ ਨੂੰ ਤੁਸੀਂ ਵੇਖਿਆ, ਲਾਵਾਂ ਫੇਰੇ 'ਚ ਵੀ ਵੇਖਿਆ, ਦਿਲਦਾਰੀਆਂ ਦੇ ਵਿੱਚ ਵੀ ਦੇਖਿਆ ਔਰ ਹੁਣ ਤੁਸੀਂ Boo Main Dargi 'ਚ ਵੀ ਵੇਖੋਗੇ। ਅਨਮੋਲ ਵਰਮਾ, ਇੱਕ ਵਾਰੀ ਤਾੜੀ ਵਜਾਓ, ਬੱਚੇ ਦਾ ਹੌਸਲਾ ਅਫਜ਼ਾਈ ਕਰੋ।
ਹੈਲੋ, ਸਤਿ ਸ਼੍ਰੀ ਅਕਾਲ ਤਾਂ ਸਾਰਿਆਂ ਨੇ ਬੁਲਾਤੀ। ਸੋ ਮੈਂ ਦੁਬਾਰੇ ਬੁਲਾ ਕੇ ਥੋੜਾ ਟਾਈਮ ਨਹੀਂ ਵੇਸਟ ਕਰਨਾ ਚਾਹੁੰਦਾ। ਜਿਹਨੇ ਜਿਹਨੇ ਅਰਦਾਸ ਫਿਲਮ ਦੇਖੀ ਹੈ, ਇੱਕ ਵਾਰੀ ਖਿੱਚ ਕੇ ਤਾੜੀਆਂ ਮਾਰ ਦਿਓ ਜਿਹਨੂੰ ਜਿਹਨੂੰ ਵਧੀਆ ਲੱਗੀ ਸੀ। ਜੂੜੀ ਕਰਕੇ ਤੁਸੀਂ ਇੱਕ ਤਾਂ ਪਛਾਣਨ ਨੂੰ ਹਟ ਗਏ, ਮੈਨੂੰ ਲੱਗਦਾ ਮੈਨੂੰ ਪੱਕਾ ਹੀ ਪਟਕਾ ਬੰਨ੍ਹ ਕੇ ਆਉਣਾ ਪਿਆ ਕਰੂ ਹਰ ਇੱਕ ਪ੍ਰਮੋਸ਼ਨ ਤੇ। ਸੋ 1 ਮਾਰਚ ਨੂੰ ਜ਼ਰੂਰ ਦੇਖਣ ਜਾਇਓ Boo Main Dargi। ਇੱਕ ਵਾਰੀ ਚੀਕਾਂ ਮਾਰ ਕੇ ਦੱਸ ਦਿਓ ਜੇ ਟ੍ਰੇਲਰ ਵਧੀਆ ਲੱਗਿਆ, ਕੂਕਾਂ ਮਾਰ ਦਿਓ ਇੱਕ ਵਾਰੀ ਜ਼ੋਰਦਾਰ, ਪਤਾ ਲੱਗ ਜੇ ਵੀ ਰਿਆਤ ਕਾਲਜ ਚ ਆਏ ਆ। Thank you so much.
ਔਰ ਸਭ ਤੋਂ ਆਖਿਰ ਸਾਡੀ ਫਿਲਮ ਦੇ ਪ੍ਰੋਡਿਊਸਰ ਵਾਸਤੇ ਤਾਂ ਡਬਲ ਤਾੜੀ ਹੋਣੀ ਚਾਹੀਦੀ ਹੈ, ਕਿਉਂਕਿ ਪੰਜਾਬੀ ਫਿਲਮਾਂ ਨੂੰ ਬਚਾਉਣ ਦੇ ਵਿੱਚ, ਚੰਗੀਆਂ ਫਿਲਮਾਂ ਬਣਾਉਣ ਦੇ ਵਿੱਚ ਪ੍ਰੋਡਿਊਸਰ ਦਾ ਜਿਹੜਾ ਸਭ ਤੋਂ ਵੱਡਾ ਰੋਲ ਹੁੰਦਾ ਹੈ, ਜਿਨ੍ਹਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਜਿਹੜਾ ਪੈਸੇ ਖਰਚ ਕੇ ਸਾਡੇ ਸਾਰਿਆਂ ਵਾਸਤੇ ਇੱਕ ਸਾਡੇ ਸਾਰਿਆਂ ਵਾਸਤੇ ਫਿਲਮ ਬਣਾਈ ਹੈ। ਸੋਨੀ ਨੱਡਾ ਜੀ, ਇੱਕ ਵਾਰੀ ਜ਼ੋਰਦਾਰ ਤਾੜੀ ਸੋਨੀ। ਔਰ ਇਹ ਸਾਡੀ ਫਿਲਮ ਦੇ ਵਿੱਚ ਕੰਮ ਵੀ ਕਰ ਰਹੇ ਹੈ, ਗੁੰਡਾ।
ਸਭ ਤੋਂ ਪਹਿਲਾਂ ਸਾਰਿਆਂ ਦਾ ਇੱਥੇ ਆਉਣ ਦਾ thank you so much sorry team ਦਾ। ਤੇ 1 ਮਾਰਚ ਨੂੰ ਆਪਣੀ ਫਿਲਮ ਆ ਰਹੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਚੁੱਕਿਆ ਹੈ ਤੇ ਸਾਰਿਆਂ ਨੇ ਹੀ ਪਹੁੰਚਣਾ ਹੈ 1 ਮਾਰਚ ਨੂੰ, Boo Main Dargi.
ਕੀ ਬਾਤ ਹੈ ਜੀ। ਯੈਸ, ਸੋ ਰੋਸ਼ਨ ਭਾਜੀ, ਹੁਣ ਜਿਵੇਂ ਟ੍ਰੇਲਰ ਲਾਂਚ ਹੋਇਆ ਏਡੇ ਵੱਡੇ ਲੈਵਲ ਤੇ, ਸੋ ਖੁਸ਼ੀ ਦਾ ਮੌਕਾ ਹੈ, ਮੂੰਹ ਮਿੱਠਾ ਤਾਂ ਕਰਨਾ ਬਣਦਾ, ਕਿਉਂਕਿ ਚਾਹੇ ਚੋਰੀ ਤੇ ਤੁਹਾਡੇ
ਇੱਥੇ ਆਡੀਅੰਸ 'ਚ ਬੈਠੇ ਮੈਨੂੰ ਦਿਖ ਨਹੀਂ ਰਹੇ, ਤੁਸੀਂ ਪਲੀਜ਼ ਸਟੇਜ ਤੇ ਆ ਜਾਓ ਜੀ। ਕਰਮਾ ਜੀ। ਉਹ ਪੰਜਾਬੀ ਬੋਲੇ ਨਾ
ਵਾਹ,
ਤੇ ਮੈਂ ਇੰਗਲਿਸ਼ ਵਿੱਚ ਅੜਦਾ ਸੀ, ਉਹ ਮੇਰੀ ਲੁੱਕ ਤੇ ਮੈਂ ਉਹਦੇ, ਉਹ ਮੇਰੀ ਲੁੱਕ ਤੇ ਮਰਦੀ ਸੀ ਤੇ ਮੈਂ ਉਹ। ਅਗਲੀ ਲਾਈਨ ਤੁਸੀਂ ਗਾਓ ਜ਼ਰਾ। ਪਿੰਡ ਦੀ ਪਿਛਲੀ ਫਿਰਨੀ ਉੱਤੇ ਹੁੰਦੀਆਂ ਸੀ, ਇੱਕੋ ਛਤਰੀ ਥੱਲੇ ਕਿੰਨੀਆਂ ਲੰਘੀਆਂ ਸੀ। ਓਏ ਅੰਬਰੀ ਬਿਜਲੀਆਂ ਕੜਕਦੀਆਂ, ਮੈਂ ਹੱਥ ਉਹਦਾ ਘੁੱਟ ਕੇ ਫੜਦਾ ਸੀ। ਉਹ ਮੇਰੀ ਲੁੱਕ ਤੇ ਤੇ ਮੈਂ ਉਹਦੇ ਲੱਕ ਤੇ, ਉਹ ਮੇਰੀ ਲੁੱਕ ਤੇ ਮਰਦੀ ਸੀ ਤੇ ਮੈਂ ਉਹਦੇ ਲੱਕ ਤੇ ਮਰਦਾ। ਸੋ ਇੱਕ ਵਾਰੀ ਫੇਰ ਤੁਹਾਨੂੰ ਯਾਦ ਕਰਾ ਦਈਏ ਕਿ 1 ਮਾਰਚ Boo Main Dargi. Thank you so much ਸਾਰਿਆਂ ਦਾ ਇੱਥੇ ਆਉਣ ਵਾਸਤੇ, ਬਹੁਤ ਬਹੁਤ ਮਿਹਰਬਾਨੀ। ਹਾਂਜੀ।
ਕੀ ਬਾਤ ਹੈ।
ਸਭ ਤੋਂ ਪਹਿਲਾ ਗਾਣਾ ਜਿਹੜਾ ਮੇਰਾ ਰਿਲੀਜ਼ ਹੋਇਆ ਸੀ, ਜੇ ਚੰਨ ਚੋਂ ਚਾਨਣੀ ਮੁੱਕ ਜਾਵੇ, ਸਾਗਰ ਚੋਂ ਪਾਣੀ ਸੁੱਕ ਜਾਵੇ, ਪਰ ਦਿਲ ਦੀ ਧੜਕਣ ਰੁਕ ਜਾਵੇ, ਤਾਂ ਹੋ ਸਕਦਾ ਤੈਨੂੰ ਭੁੱਲ ਜਾਵਾਂ। ਜੇ ਚੰਨ ਚੋਂ ਚਾਨਣੀ ਮੁੱਕ ਜਾਵੇ, ਮੇਰੀ ਜਾਨ ਤੇਰੇ ਵਿੱਚ ਵਸਦੀ। ਤਾੜੀ ਦੇ ਨਾਲ, ਮੱਠੀ ਮੱਠੀ ਤਾੜੀ। 1 2 3। ਮੇਰੀ ਜਾਨ ਤੇਰੇ ਵਿੱਚ ਵਸਦੀ, ਤੂੰ ਜਿੰਦ ਕੱਢ ਲੈਣੀ ਏ ਹੱਸਦੀ। ਮੇਰੀ ਜਾਨ ਤੇਰੇ ਵਿੱਚ ਵਸਦੀ, ਤੂੰ ਜਿੰਦ ਕੱਢ ਲੈਣੀ ਏ ਹੱਸਦੀ। ਰੂਹ ਖਿੜ ਜਾਂਦੀ ਏ ਤੱਕ ਕੇ ਤੇਰਾ ਮੂੰਹ, ਤੇਰਾ ਮੂੰਹ। ਮੇਰੇ ਚੱਲਦੇ ਨੇ ਜੋ ਸਾਹ, ਬਸ ਤੂੰ, ਬਸ ਤੂੰ, ਮੇਰੇ ਚੱਲਦੇ ਨੇ ਜੋ ਸਾਹ, ਇਹਨਾਂ ਦੀ ਇੱਕੋ ਵਜ੍ਹਾ।
ਬਸ ਤੂੰ, ਬਸ ਤੂੰ, ਬਸ ਤੂੰ, ਬਸ ਤੂੰ। ਗੁਜ਼ਾਰਿਸ਼ਾਂ ਗੁਜ਼ਾਰਿਸ਼ਾਂ ਨੈਣਾਂ ਦੀਆਂ ਬਾਰਿਸ਼ਾਂ ਕਹਿੰਦੀਆਂ ਨੇ ਛੱਡ ਕੇ ਨਾ ਜਾ, ਹੌਲੀ ਹੌਲੀ ਜ਼ਿੰਦਗੀ ਚੋਂ ਕੱਢ ਕੇ, ਭਾਵੇਂ ਸਾਨੂੰ ਦਿਲ ਵਿੱਚੋਂ ਕੱਢ ਕੇ ਨਾ ਜਾ, ਦਿਲ ਵਿੱਚੋਂ ਕੱਢ ਕੇ ਨਾ ਜਾ। Thank you, thank you so much. ਹਾਲ ਵੇਖ ਲੈ ਹੀਰਾਂ ਦੇ, ਸਭ ਧੋਖੇ ਨੇ ਤਕਦੀਰਾਂ ਦੇ। ਤੂੰ ਜਦ ਪੁੱਛਦਾ ਪਿਆਰਾਂ ਲਈ, ਵੇ ਦਿਲ ਹਾਮੀ ਭਰਦਾ ਏ। ਮੈਂ ਤੈਨੂੰ ਪਿਆਰ ਤਾਂ ਕਰਦੀ ਆਂ, ਵੇ ਦਿਲ ਟੁੱਟਣੋਂ ਡਰਦਾ ਏ। ਇੱਕ ਦਿਲ ਕਰਦਾ ਕੱਟਣੀ ਸਿੱਖ ਲਾਂ ਰਾਤ ਹੌਕਿਆਂ ਨਾਲ, ਇੱਕ ਦਿਲ ਕਰਦਾ ਪੋਣੀ ਸਿੱਖ ਲਾਂ ਬਾਤ ਹੌਕਿਆਂ ਨਾਲ। ਇੱਕ ਦਿਲ ਕਰਦਾ ਕੱਟਣੀ ਸਿੱਖ ਲਾਂ ਰਾਤ ਹੌਕਿਆਂ ਨਾਲ, ਇੱਕ ਦਿਲ ਕਰਦਾ ਪੋਣੀ ਸਿੱਖ ਲਾਂ ਬਾਤ ਹੌਕਿਆਂ ਨਾਲ। ਇਹ ਕਹਿ ਕੇ ਮੇਰਾ ਦਿਲ ਮੇਰੇ ਨਾਲ ਲੜਦਾ ਏ, ਮੈਂ ਤੈਨੂੰ ਪਿਆਰ ਤਾਂ ਕਰਦੀ ਆਂ, ਵੇ ਦਿਲ ਟੁੱਟਣੋਂ ਡਰਦਾ ਏ।